ਸ਼ਹਾਦਤਾਂ ਤੇ ਆਪਾਂ ਸਭ ਜਾਣਦੇ ਵੀ ਪਹਿਲਾਂ ਵੀ ਰਹੀਆਂ, ਹੁਣ ਵੀ ਆ, ਇਹ ਰੁਕਣੀਆਂ ਵੀ ਨਹੀਂ ਆ।
ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਮਰਹੂਮ ਜਥੇਦਾਰ ਭਾਈ gurdav singh kaunke ਦੇ ਘਰ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਮੌਜੂਦਾ ਕਾਰਜਕਾਰੀ ਜਥੇਦਾਰ ਭਾਈ ਕੁਲਦੀਪ ਸਿੰਘ ਗੜਗੱਜ ਪਹੁੰਚੇ।
ਨਹੀਂ, ਇੱਕ ਗੱਲ ਮੈਂ ਘੁੰਮ ਕੇ ਵੇਖੀ ਆਪਣੀ ਜ਼ਿੰਦਗੀ,
ਉਹਨਾਂ ਇਸ ਸਮੇਂ ਭਾਈ kaunke ਦੀ ਧਰਮ ਪਤਨੀ ਬੀਬੀ ਗੁਰਮੇਲ ਕੌਰ, ਪੁੱਤਰ ਹਰੀ ਸਿੰਘ kaunke ਸਮੇਤ ਹੋਰ ਪਰਿਵਾਰਕ ਮੈਂਬਰਾਂ ਨਾਲ ਗੱਲਬਾਤ ਕੀਤੀ।
ਆਪਣੀ ਕੌਮ ਨੇ ਆਪਣੇ ਸ਼ਹੀਦ ਕਦੀ ਵਿਸਾਰੇ
ਇਸ ਸਮੇਂ ਜਥੇਦਾਰ ਗੜਗੱਜ ਨੇ ਆਖਿਆ ਕਿ ਉਹਨਾਂ ਦੇ ਵੀ ਦੋ ਮਾਮੇ ਸ਼ਹੀਦ ਹੋਏ ਨੇ ਅਤੇ ਉਹ ਬਿਹਤਰ ਢੰਗ ਨਾਲ ਹਾਲਾਤਾਂ ਨੂੰ ਸਮਝ ਸਕਦੇ ਨੇ। ਉਹਨਾਂ ਆਖਿਆ ਕਿ ਸਿੱਖ ਕੌਮ ਨੇ ਕਦੇ ਵੀ ਆਪਣੇ ਸ਼ਹੀਦ ਨਹੀਂ ਵਿਸਾਰੇ, ਸਿਸਟਮ ਜਿਹੋ ਜਿਹਾ ਵੀ ਰਿਹਾ ਹੋਵੇ ਪਰ ਸ਼ਹੀਦ ਹਮੇਸ਼ਾ ਦਿਲਾਂ ਵਿੱਚ ਨੇ। ਇਹ ਸ਼ਹੀਦ ਹਮੇਸ਼ਾ ਕੌਮ ਨੂੰ ਸੇਧ ਦਿੰਦੇ ਰਹਿਣਗੇ ਅਤੇ ਇਹਨਾਂ ਦਾ ਹੱਥ ਹਮੇਸ਼ਾ ਸਾਡੇ ਸਿਰ ਉੱਤੇ ਹੈ। ਇਸ ਸਮੇਂ ਹਲਕਾ ਜਗਰਾਉਂ ਦੇ ਇੰਚਾਰਜ ਅਤੇ ਸਾਬਕਾ ਵਿਧਾਇਕ ਐਸ ਆਰ ਕਲੇਰ ਅਤੇ ਸ਼੍ਰੋਮਣੀ ਕਮੇਟੀ ਮੈਂਬਰ ਗੁਰਚਰਨ ਸਿੰਘ ਗਰੇਵਾਲ ਤੋਂ ਇਲਾਵਾ ਸ਼੍ਰੋਮਣੀ akali dal ਦੇ ਹੋਰ ਅਹੁਦੇਦਾਰ ਵੀ ਮੌਜੂਦ ਸਨ। ਜਥੇਦਾਰ ਗੜਗੱਜ ਨੇ ਇਸ ਸਮੇਂ ਭਾਈ kaunke ਦੇ ਘਰ ਨੂੰ ਵੀ ਸਿਜਦਾ ਕੀਤਾ। ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਨੇ ਇਸ ਸਮੇਂ ਹੋਰ ਕੀ ਕਿਹਾ, ਤੁਸੀਂ ਆਪੇ ਦੇਖ ਲਓ।
ਇਹ ਸ਼ਹਾਦਤਾਂ ਤੇ ਆਪਾਂ ਸਭ ਜਾਣਦੇ ਵੀ ਪਹਿਲਾਂ ਵੀ ਰਹੀਆਂ, ਹੁਣ ਵੀ ਆ, ਇਹ ਰੁਕਣੀਆਂ ਵੀ ਨਹੀਂ ਆ। ਜਿਹੜਾ ਗੁਰੂ ਸਾਹਿਬ ਦਾ ਹੈਗਾ ਨਾ, ਬੇਗਮਪੁਰਾ ਸ਼ਹਿਰ ਕੋ ਨਾਉ ਦੂਖ ਅੰਦੋਹ ਨਹੀਂ ਤੇ ਠਾਉ, ਪਾਤਸ਼ਾਹ ਨੇ ਤੇ ਉਹ ਰਾਜ ਦੀ ਗੱਲ ਕੀਤੀ ਜਿੱਥੇ ਗਮ ਹੀ ਕੋਈ ਨਾ ਹੋਵੇ। ਸ਼ੇਰੇ punjab ਦਾ ਰਾਜ ਵੇਖੋ ਭਾਜੀ, ਉੱਥੇ ਭਾਵੇਂ ਰਾਜ ਸਿੱਖਾਂ ਦਾ ਹੀ ਪਰ ਅਧਿਕਾਰ ਸਾਰਿਆਂ ਨੂੰ ਹੈਗੇ। ਉਹ ਉਹੋ ਜਿਹਾ ਜਿਹੜਾ ਕਨਸੈਪਟ ਆ ਉਹ ਦੁਨੀਆ ਸਾਰੀ ਤੇ ਆਉਣਾ ਚਾਹੀਦਾ, ਜਿੱਥੇ ਸਾਰੇ ਧਰਮਾਂ ਦੇ ਲੋਕ ਸੁੱਖ ਦੇ ਨਾਲ ਵਸਣ, ਭਾਈਚਾਰਾ। punjab ਤੇ ਹਮੇਸ਼ਾ ਹੀ ਭਾਈਚਾਰੇ ਦੀ ਮਿਸਾਲ ਆ। ਬਾਕੀ ਇਹ ਸ਼ਹਾਦਤਾਂ ਨੇ ਕਦੀ ਸਾਨੂੰ ਡੋਲਣ ਨਹੀਂ ਦਿੱਤਾ, ਇਹ ਸਾਨੂੰ ਦ੍ਰਿੜਤਾ ਦਿੰਦੀਆਂ। ਮੈਂ ਤੇ ਪਾਤਸ਼ਾਹ ਅੱਗੇ ਅਰਦਾਸ ਕਰੂੰਗਾ ਕਿ ਮਹਾਨ ਸ਼ਹੀਦ ਨੇ ਕੌਮ ਦੇ, ਤੁਸੀਂ ਚੜ੍ਹਦੀ ਕਲਾ 'ਚ ਰਹੋ, ਤੁਹਾਡੀਆਂ ਪੀੜ੍ਹੀਆਂ ਰਹਿਣ ਤੇ ਸਾਡੀ ਕੌਮ ਇਹਨਾਂ ਸ਼ਹੀਦਾਂ ਨੂੰ ਚੇਤਿਆਂ ਦੇ ਵਿੱਚ ਵਸਾ ਕੇ ਹਮੇਸ਼ਾ ਇਹਨਾਂ ਸ਼ਹੀਦਾਂ ਨੂੰ ਯਾਦ ਰੱਖੇ ਤੇ ਯਾਦ ਰੱਖਦੇ ਆਉਣ ਵਾਲਾ ਸਮਾਂ ਜਿਹੜਾ ਉਹਦੇ ਬਾਰੇ ਸੋਚੇ ਵੀ ਜੇ ਇਹ punjab ਲਈ ਆਪਣਾ ਖੂਨ ਡੋਲ ਗਏ, ਪੰਥ ਲਈ ਖੂਨ ਡੋਲ ਗਿਆ, ਤੇ ਅੱਜ ਸਾਨੂੰ ਵੀ ਲੋੜ ਆ ਅਸੀਂ ਪੰਥਕ ਵੱਡੇ ਹਿੱਤਾਂ ਦੇ ਲਈ ਪੰਥ ਵਾਲੇ ਪਾਸੇ ਤੁਰੀਏ, ਪੰਥ ਦੀ ਚੜ੍ਹਦੀ ਕਲਾ ਲਈ ਤਤਪਰ ਹੋਈਏ। ਪੰਥ ਗੁਰੂ ਦਾ ਤੇ ਇਹਨੇ ਇਦਾਂ ਹੀ ਚੜ੍ਹਦੀ ਕਲਾ 'ਚ ਰਹਿਣਾ। ਨਹੀਂ ਆ। ਇੱਕ ਗੱਲ ਮੈਂ ਘੁੰਮ ਕੇ ਵੇਖੀ ਆਪਣੀ ਜ਼ਿੰਦਗੀ 'ਚ, ਆਪਣੀ ਕੌਮ ਨੇ ਆਪਣੇ ਸ਼ਹੀਦ ਕਦੀ ਵਿਸਾਰੇ ਨਹੀਂ ਆ। ਸਿਸਟਮ ਜਿੱਦਾਂ ਦਾ ਮਰਜ਼ੀ ਹੋਵੇ, ਸ਼ਹੀਦ ਆਪਣੇ ਇੱਥੇ ਦਿਲ 'ਚ ਆ। ਰੂੜੀਆਂ ਲਾਈਆਂ ਹੋਈਆਂ ਥਾਵਾਂ ਤੇ। ਉੱਥੇ ਸਾਡੇ ਇੱਕ ਮਿੱਤਰ ਆ ਰਾਣਾ ਜੀ, ਉਹ ਬੜੀ ਉਹਨਾਂ ਨੇ ਖੋਜ ਕੀਤੀ ਆ ਗੁਰਦੁਆਰਿਆਂ ਦੀ। ਉਹ ਇੱਕ ਪਿੰਡ 'ਚ ਗਏ ਤੇ ਨਾਲ ਆਪਣੇ punjab ਦਾ ਇੱਕ ਬੜਾ ਚੜ੍ਹਦੀ ਕਲਾ ਦਾ ਸਿੰਘ ਆ, ਜਗਦੀਪ ਸਿੰਘ ਫਰੀਦਕੋਟ। ਉਹਦੀਆਂ ਲਿਖਤਾਂ ਵੀ ਬੜੀਆਂ ਵਧੀਆ, ਹੰਨੇ ਹੰਨੇ ਪਾਤਸ਼ਾਹੀ। ਮਤਲਬ ਮੈਂ ਸ਼ਹੀਦੀ ਪਹਿਰਿਆਂ ਦੀ ਗੱਲ ਕਰਦਾ। ਉੱਥੇ ਗਏ ਵੀ ਇੱਥੇ ਗੁਰਦੁਆਰਾ ਸੀ ਪਹਿਲਾਂ ਤੇ ਮੰਨਣ ਨਾ, ਫਿਰ ਕਈ ਲੋਕਾਂ ਨੇ ਦੱਸਿਆ ਹਾਂਜੀ ਇੱਥੇ ਗੁਰਦੁਆਰਾ ਹੈਗਾ ਸੀ, ਉੱਥੇ ਬਹਿ ਗਏ ਉਹ। ਉਹ ਬੰਦੇ ਕਹਿੰਦੇ ਭਈ ਦਿਨੇ ਤੁਸੀਂ ਆਏ ਨੇ ਹੋ, ਰਾਤ ਨੂੰ ਸਾਨੂੰ ਤੁਹਾਡੇ ਵਰਗੇ ਸਿੰਘ ਦੀਂਹਦੇ ਆ। ਇਹ ਠੀਕ ਆ ਵੀ ਜੋ ਮਰਜ਼ੀ ਤਕਾਜ਼ਾ ਚੱਲਦਾ ਪਿਆ ਇਨਸਾਫ ਦਾ ਜੇ ਵੋ, ਪਰ ਜੇ ਆਪਾਂ ਕਹੀਏ ਵੀ ਸ਼ਹੀਦਾਂ ਦਾ ਸਾਡੇ ਸਿਰ ਤੋਂ ਹੱਥ ਪਰੇ ਹੋ ਗਿਆ, ਉਹ ਨਹੀਂ ਹੋਇਆ। ਉਹ ਸਾਰਾ ਕੁਝ ਮਹਿਸੂਸ ਕਰਦੇ ਆ, ਕੌਮ ਦੇ ਹਾਲਾਤ ਵੀ ਜੋ ਹੈਗੇ ਆ। ਕੌਮ ਦੇ ਉੱਤੇ ਸ਼ਹੀਦ ਦਾ ਘਰ ਆ, ਜਿਨ੍ਹਾਂ ਨੇ ਕੌਮ ਦੀ ਚੜ੍ਹਦੀ ਕਲਾ ਲਈ, ਪੰਥ ਲਈ ਆਪਣੀ ਜਾਨ ਵੀ ਲੇਖੇ ਲਾਤੀ। ਇਹ ਜਿਹੜੇ ਸਾਡੇ ਕੌਮ ਦੇ ਮਹਾਨ ਸ਼ਹੀਦ ਆ, ਇਹ ਸਾਨੂੰ ਹਮੇਸ਼ਾ ਸੇਧ ਦਿੰਦੇ ਰਹਿਣਗੇ, ਕਿਉਂਕਿ ਮੇਰੇ ਵੀ ਦੋ ਆਪਣੇ ਮਾਮੇ ਸ਼ਹੀਦ ਆ। ਇਸ ਕਰਕੇ ਮੈਂ ਇਸ ਘਰ ਨੂੰ ਲੱਖ ਵਾਰੀ ਸਜਦਾ ਕਰਦਾ, ਇਹ ਸਾਡੇ ਸ਼ਹੀਦਾਂ ਦਾ ਘਰ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ। ਹੋਰ ਬੇਬੇ?